Equality Day. Here are many, many responsible person in here and my sister and brother. First of all, Jai Bhim, Jai Bharat. Today subject of the why celebrate Dr. Ambedkar Jayanti as Equality Day. Dr. Ambedkar was not a just leader, he was a visionary who decided his life of the cause of the equality and social justice. ਸੋ ਮੈਂ ਪੰਜਾਬੀ ਚ ਗੱਲ ਸੁਣਾਉਣਾ ਚਾਹਾਂਗਾ ਕਿ ਧੰਨ ਭੀਮਾ ਧੰਨ ਤੇਰੀ ਧਨ ਦੀ ਕਮਾਈ ਆ, ਆਪਣੀ ਗਵਾ ਕੇ ਤੂੰ ਲੱਖਾਂ ਦੀ ਬਣਾਈ ਆ। ਅੱਜ ਦੁਨੀਆ ਦੇ ਵਿੱਚ ਸਭ ਤੋਂ ਵੱਧ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਹਰ ਪਿੰਡ, ਹਰ ਗਲੀ, ਹਰ ਸ਼ਹਿਰ ਵਿੱਚ ਮਨਾਇਆ ਜਾਂਦਾ, ਹਰ ਦੇਸ਼ ਵਿੱਚ ਮਨਾਇਆ ਜਾਣ ਲੱਗਾ, ਕਿਉਂਕਿ ਉਹਨਾਂ ਨੇ ਪਿਛਲੇ 3 ਤੋਂ ਲੈ ਕੇ 5000 ਸਾਲਾਂ ਵਿੱਚ ਜੋ ਭਾਰਤ ਦੀ ਧਰਤੀ ਤੇ ਵਿਤਕਰੇ ਹੋਏ, ਉਹਨਾਂ ਨੂੰ ਉਹਨਾਂ ਨੇ ਸਮਝਿਆ ਔਰ ਉਹਨਾਂ ਦਾ ਕਾਨੂੰਨ ਬਣਾਏ। ਕਾਨੂੰਨ ਦੇ ਕਾਰਨ ਕਰਕੇ, ਬਣਾਉਣ ਦੇ ਕਰਕੇ ਅੱਜ ਅਸੀਂ ਸਾਰੇ ਬਰਾਬਰਤਾ ਆ, ਅੱਜ ਜਿਹੜੀ ਇਕੁਐਲਿਟੀ ਵੱਲ ਨੂੰ ਵਧ ਰਹੇ ਆ। ਸੋ ਬਾਬਾ ਸਾਹਿਬ ਨੂੰ ਇਸ ਕਰਕੇ ਅਸੀਂ ਇੱਕ ਰੱਬ ਵਾਂਗੂ ਮੰਨਦੇ ਆ, ਕਿਉਂਕਿ ਉਹਨਾਂ ਨੇ ਸਾਨੂੰ ਇੱਕ ਜੀਵਨ ਦਾਨ ਦਿੱਤਾ। ਅੱਜ ਮੈਂ ਜੋ ਹਾਂ ਜਾਂ ਹੋਣ ਦੀ ਆਸ ਰੱਖਦਾ ਹਾਂ, ਆਪਣੇ ਮਾਂ ਪਿਓ ਤੋਂ ਬਾਅਦ ਬਾਬਾ ਸਾਹਿਬ ਕਰਕੇ ਹੀ ਹਾਂ। ਇੱਥੇ ਸਾਰੇ ਮੇਰੇ ਭੈਣੇ ਭਰਾ ਵੱਡੀ ਗਿਣਤੀ ਵਿੱਚ ਆਏ ਆ, ਉਹਨਾਂ ਵਿੱਚ ਵੱਡਾ ਜਿਹੜਾ ਬਾਬਾ ਸਾਹਿਬ ਬੋਲਦੇ ਆ। ਬਾਬਾ ਸਾਹਿਬ ਅੱਜ ਦੁਨੀਆ ਵਿੱਚ ਜਦੋਂ ਬਾਬਾ ਸਾਹਿਬ ਦੀ ਗੱਲ ਗਈ ਆ ਤਾਂ ਉਹਨਾਂ ਨੂੰ ਕੀ ਅਵਾਰਡ ਮਿਲਿਆ? ਸਿੰਬਲ ਆਫ ਨੌਲੇਜ। ਜਿਸ ਸਮਾਜ ਨੂੰ ਕਦੇ ਜ਼ਿੰਦਗੀ ਪੜ੍ਹਨ ਦਾ ਹੱਕ ਨਹੀਂ ਸੀ, ਸਭ ਤੋਂ ਪਛੜਿਆ ਇਲਾਕਾ ਸੀ ਦਿੱਤਾ ਜਾਂਦਾ, ਸਭ ਮਨੁੱਖੀ ਹੱਕਾਂ ਦਾ ਕਾਲਜ ਦਿੱਤਾ ਗਿਆ, ਪਰ ਜਦੋਂ ਉਹਨਾਂ ਨੂੰ ਮੌਕੇ ਮਿਲੇ ਤਾਂ ਅੱਜ ਭਾਰਤ ਦਾ ਸੰਵਿਧਾਨ ਕੋਈ ਹੋਰ ਨਹੀਂ ਲਿਖ ਸਕਿਆ। ਡਾਕਟਰ ਅੰਬੇਡਕਰ ਨੂੰ, ਜਿਹਨੂੰ ਚਾਹੁੰਦੇ ਨਹੀਂ ਸੀ, ਪਰ ਉਹਦੀ ਲਿਆਕਤ ਕਰਕੇ ਉਹਨੂੰ ਭਾਰਤੀ ਦਾ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ। ਅੱਜ ਜਦੋਂ ਉਹਨਾਂ ਬਾਰੇ ਖੋਜ ਹੁੰਦੀ ਆ ਤਾਂ ਕੈਂਬਰਿਜ ਯੂਨੀਵਰਸਿਟੀ, ਜਿੱਥੇ ਉਹਨਾਂ ਨੇ 1917 ਦੇ ਵਿੱਚ PhD ਕੀਤੀ, ਉਹ ਤੋਂ ਬਾਅਦ 1952 ਦੇ ਵਿੱਚ ਹੀ ਉਹਨਾਂ ਨੂੰ ਉੱਥੇ ਹੀ ਡਾਕਟਰ ਦੀ ਡਿਗਰੀ ਦਿੱਤੀ ਗਈ ਆ, ਅਵਾਰਡ ਦਿੱਤਾ ਗਿਆ। ਉਹ ਉਸੇ ਬਾਬਾ ਸਾਹਿਬ ਦੀ ਅੱਜ ਵੇਟਿੰਗ ਫਾਰ ਵੀਜ਼ਾ, ਉਸੇ ਯੂਨੀਵਰਸਿਟੀ ਦੇ ਵਿੱਚ ਵੇਟਿੰਗ ਫਾਰ ਵੀਜ਼ਾ ਉਹਨਾਂ ਦੀ ਸਵੈ ਜੀਵਨੀ, ਉਹਨਾਂ ਦੀ ਆਟੋਬਾਇਓਗ੍ਰਾਫੀ ਜਿਹੜੀ ਆ ਪੜ੍ਹਾਈ ਜਾਂਦੀ ਆ। ਇਹਦਾ ਮਤਲਬ ਜਦੋਂ ਸਾਡੇ ਸਮਾਜ ਨੂੰ ਮੌਕਾ ਮਿਲਿਆ ਤਾਂ ਸਾਡੀ ਇੰਟੈਲੀਜੈਂਸ ਜਿਹੜਾ ਸਾਡੇ ਅੰਦਰ ਬਹੁਤ ਵਾ। ਕਦੇ ਕਿਹਾ ਜਾਂਦਾ ਸੀ ਕਿ ਸਾਡੇ ਸਿਰ 'ਚ ਦਿਮਾਗ ਨਹੀਂ ਹੈਗਾ, ਸਾਡਾ ਬ੍ਰੇਨ ਕੰਮ ਨਹੀਂ ਕਰਦਾ। ਭਾਜੀ, ਜਦੋਂ ਸਾਨੂੰ ਮੌਕੇ ਮਿਲੇ ਆ, ਜਦੋਂ ਸਾਨੂੰ ਮੌਕੇ ਮਿਲੇ ਆ ਤਾਂ ਅਸੀਂ ਹਰ ਥਾਂ ਤੇ ਆਪਣੀ ਸਫਲਤਾ ਦੇ ਝੰਡੇ ਗੱਡੇ ਆ। ਚਾਹੇ ਅੱਜ ਦਾ ਸਮਾਗਮ ਹੋ ਰਿਹਾ, ਇਹ ਉਹੀ ਲੋਕ ਨੇ ਕਰਵਾ ਰਹੇ ਜਿਹੜੇ ਬੰਦਿਆਂ ਨੂੰ ਕਦੇ ਹਜ਼ਾਰਾਂ ਸਾਲਾਂ ਤੋਂ ਮੌਕਾ ਨਹੀਂ ਮਿਲਿਆ ਸੀ, ਜਿਹੜਿਆਂ ਨੇ ਜ਼ਿੰਦਗੀ ਨਰਕ ਭਰੀ ਬਤੀਤ ਕੀਤੀ ਆ, ਜਿਨ੍ਹਾਂ ਨੂੰ 90 ਸਾਲ ਤੱਕ ਪਹਿਲਾਂ ਵੀ ਸਾਫ਼ ਪਾਣੀ ਪੀਣ ਨੂੰ ਨਹੀਂ ਮਿਲਿਆ। ਅੱਜ ਉਹ ਇੱਥੇ ਆ ਕੇ ਮਾਣ ਤੇ ਫਖਰ ਮਹਿਸੂਸ ਕਰਦੇ ਆ ਕਿ ਇੱਥੇ ਇਕੁਐਲਿਟੀ ਆ, ਇੱਥੇ ਜਸਟਿਸ ਆ, ਇੱਥੇ ਮਨੁੱਖਤਾ ਆ। ਇਸੇ ਕਰਕੇ ਅਸੀਂ ਇਸ ਦੇਸ਼ ਨੂੰ ਪਸੰਦ ਕਰਦੇ ਆ, ਇਸੇ ਕਰਕੇ ਇਸ ਨੂੰ ਸੁਪਨਿਆਂ ਦੀ ਧਰਤੀ ਕਹਿੰਦੇ ਆ।
ਅੱਜ ਕੈਨੇਡਾ ਸਰਕਾਰ ਦੇ, ਟਰੂਡੋ ਗਵਰਨਮੈਂਟ ਦੇ ਬਹੁਤ ਸਾਰੇ ਅਧਿਕਾਰੀ, ਬਹੁਤ ਸਾਰੇ ਸਾਡੇ ਪੀਐਮ ਸਾਹਿਬ, ਬਹੁਤ ਸਾਰੇ ਸਾਡੇ ਐਮਪੀ ਸਾਹਿਬ ਇੱਥੇ ਆਏ ਆ ਔਰ ਪੰਜਾਬ ਨਾਲ ਸੰਬੰਧਿਤ ਆ। ਉਹਨਾਂ ਨੂੰ ਪਤਾ ਆ, ਬਾਬਾ ਸਾਹਿਬ ਨੇ ਕਿਹਾ ਸੀ, ਤੁਸੀਂ ਦੱਖਣੀ ਅਫਰੀਕਾ ਦੀ ਗੱਲ ਕਰਦੇ ਆ, ਭਾਰਤ ਦੇ ਹਰ ਪਿੰਡ ਵਿੱਚ ਦੱਖਣੀ ਅਫਰੀਕਾ ਆ, ਜਿੱਥੇ ਵਿਤਕਰਾ ਹੁੰਦਾ ਰਿਹਾ। ਸੋ ਉਹਨਾਂ ਨੂੰ ਪਤਾ ਆ। ਅਸੀਂ ਇਹੀ ਬੇਨਤੀ ਕਰਦੇ ਆ ਕਿ ਭਰਾਵੋ, ਸਾਨੂੰ ਵੱਧ ਤੋਂ ਵੱਧ ਮੌਕੇ ਦਿਓ। ਅਸੀਂ ਕੈਨੇਡਾ ਵਿੱਚ ਵੱਧ ਤੋਂ ਵੱਧ ਕੰਮ ਕਰਨ ਦੀ ਸਮਰੱਥਾ ਰੱਖਦੇ ਹਾਂ। ਅੱਜ ਦਾ ਫੰਕਸ਼ਨ ਇਸੇ ਕਰਕੇ ਹੀ ਆ ਕਿ ਤੁਸੀਂ ਸਮਰੱਥਾ ਦੇਖ ਸਕਦੇ ਆ। ਜਦੋਂ ਮੌਕਾ ਮਿਲਿਆ ਤਾਂ ਅਸੀਂ ਮੌਕਾ ਸਾਨੂੰ ਦਿਓ, ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ। ਮੈਂ ਇੱਕ ਹੋਰ ਗੱਲ ਤੁਹਾਡੇ ਧਿਆਨ ਚ ਲਿਆਉਣੀ ਚਾਹੁੰਦਾ, ਕਿਉਂਕਿ ਬਾਬਾ ਸਾਹਿਬ ਦਾ ਜਨਮ ਦਿਨ ਅੱਜ ਦੁਨੀਆ ਵਿੱਚ ਕਿਉਂ ਮਨਾਇਆ ਜਾਂਦਾ ਹੈ, ਉਹਦਾ ਕਾਰਨ ਕੀ ਆ ਕਿ 1973 ਦੇ ਵਿੱਚ ਭਾਰਤ ਦੇ ਵਿੱਚ ਇੱਕ ਯੋਧਾ ਪੈਦਾ ਹੋਇਆ, ਜਿਹਨੂੰ ਕਾਂਸ਼ੀ ਰਾਮ ਕਹਿੰਦੇ ਆ। ਉਸ ਬੰਦੇ ਨੇ ਬਾਬਾ ਸਾਹਿਬ ਨੂੰ ਫਿਲਾਸਫੀ ਕੀਤੀ, ਉਹਨਾਂ ਨੂੰ ਘਰ ਘਰ ਪਹੁੰਚਾਇਆ, ਜਿਹਦੇ ਕਰਕੇ ਅੱਜ ਹਰ ਬੰਦਾ ਮਾਣ ਮਹਿਸੂਸ ਕਰਦਾ ਆ ਕਿ ਅਸੀਂ ਬਾਬਾ ਸਾਹਿਬ ਦੇ ਪੈਰੋਕਾਰ ਵਾਂ। ਸੋ ਹਰ ਪਿੰਡ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਲੱਗੇ ਆ। ਹਰ ਪਿੰਡ ਦੇ ਵਿੱਚ ਸਿਰਫ 14 ਅਪ੍ਰੈਲ ਨੂੰ ਜਨਮ ਦਿਨ ਨਹੀਂ ਮਨਾਇਆ ਜਾਂਦਾ, ਸਾਰਾ ਸਾਰਾ ਸਾਲ ਜਦ ਤੱਕ ਡੈਥ ਡੇ ਆਉਂਦਾ ਆ, ਸਾਰਾ ਸਾਰਾ ਸਾਲ ਉਹ ਕੰਮ ਚੱਲਦਾ ਰਹਿੰਦਾ ਹੈ। ਕਾਰਨ ਕੀ ਆ? ਉਹ ਲੋਕਾਂ ਦੇ ਲੀਡਰ ਵਾ, ਲੋਕ ਉਹਨਾਂ ਨੂੰ ਮੰਨਦੇ ਆ, ਲੋਕ ਉਹਨਾਂ ਨੂੰ ਰੱਬ ਵਾਂਗੂ ਪੂਜਦੇ ਆ। ਸੋ ਇਸ ਕਰਕੇ ਭੈਣੋ ਤੇ ਭਰਾਵੋ, ਸਾਨੂੰ ਮੌਕੇ ਦਿਓ, ਕਿਉਂਕਿ ਸਾਡੇ ਨਾਲ ਹਜ਼ਾਰਾਂ ਸਾਲਾਂ ਤੋਂ ਧੋਖੇ ਹੋਏ ਆ, ਸਾਡੇ ਨਾਲ ਹੇਰਾ ਫੇਰੀਆਂ ਹੋਈਆਂ ਆ। ਸੋ ਅੱਜ ਜਿਹੜੇ ਮੇਰੇ ਭਰਾਵਾਂ ਨੇ ਪੇ ਬੈਕ ਟੂ ਸੁਸਾਇਟੀ ਵਾਲਾ ਇਹ ਕੰਮ ਕੀਤਾ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ। ਮੈਂ ਜਿੰਨਾ ਬਾਬਾ ਸਾਹਿਬ ਨੂੰ ਪੜ੍ਹਿਆ ਜਾਣਿਆ ਜਾਂ ਸਾਰੇ ਸਾਡੇ ਵੱਲੋਂ ਮੰਗ ਵਾ ਕਿ ਬਾਬਾ ਸਾਹਿਬ ਨੂੰ ਨੋਬਲ ਪੁਰਸਕਾਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਜੰਗਾਂ ਤੋਂ ਬਿਨਾਂ, ਯੁੱਧਾਂ ਤੋਂ ਬਿਨਾਂ, ਕਲਮ ਦੇ ਨਾਲ 3 ਤੋਂ ਲੈ ਕੇ 5000 ਸਾਲਾਂ ਤੱਕ ਦੇ ਜਿਹੜੇ ਮਨੁੱਖੀ ਅਧਿਕਾਰ ਬਹਾਲ ਕੀਤੇ ਆ। ਇਹ ਤੋਂ ਵੱਡੀ ਸ਼ਾਂਤੀ ਪਸੰਦ ਮਨੁੱਖ ਕਿਹੜਾ ਹੋ ਸਕਦਾ? ਸਾਡੀ ਸਾਰੀ ਹਾਇਰ ਅਥਾਰਟੀ ਨੂੰ ਬੇਨਤੀ ਆ ਕਿ ਉਹਨਾਂ ਨੂੰ ਨੋਬਲ ਪੁਰਸਕਾਰ ਦੇਣ ਦੀ ਕੈਨੇਡਾ ਗਵਰਨਮੈਂਟ ਵੱਲੋਂ ਜਿਹੜੇ ਹੈਗੇ ਆ ਹਾਇਰ ਅਥਾਰਟੀ ਨੂੰ ਰਿਕੁਐਸਟ ਕੀਤੀ ਜਾਵੇ। ਦੂਜਾ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਵਾਸਤੇ ਕੋਈ ਲਾਇਬ੍ਰੇਰੀ ਜਾਂ ਕੋਈ ਰਿਸਰਚ ਕੇਂਦਰ ਬਣਨਾ ਚਾਹੀਦਾ ਬਾਬਾ ਸਾਹਿਬ ਦੇ ਨਾਂ ਤੇ, ਕਿਉਂਕਿ ਉਹ ਸਿੰਬਲ ਆਫ the knowledge ਆ। ਪੜ੍ਹਾਈ ਲਿਖਾਈ ਦੀ ਗੱਲ ਹੋਈ ਆ, ਦੁਨੀਆ ਜੇ ਤਰੱਕੀ ਕਰਨੀ ਆ, ਜੇ ਅੱਗੇ ਵਧਣਾ ਆ, ਤਾਂ ਭਰਾਵੋ ਪੜ੍ਹਾਈ ਆ। ਆਪਾਂ ਸਾਰੇ ਇਸ ਕਰਕੇ ਬੈਠੇ ਆ ਵੀ ਪੜ੍ਹੇ ਆ ਤੇ ਉਸ ਕਰਕੇ ਉਹਨਾਂ ਬਾਰੇ ਖੋਜ ਹੋਣੀ ਚਾਹੀਦੀ ਆ। ਜਿਹੜੇ ਖੋਜ ਕਰਨਗੇ, ਉਹਨਾਂ ਨੂੰ ਸਹੂਲਤ ਚਾਹੀਦੀ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਆਪਾਂ ਸਾਰੇ ਰਲ ਮਿਲ ਕੇ ਅਸੀਂ ਉਸ ਫਿਲਾਸਫੀ ਚੋਂ ਆਏ ਆ, ਜਿੱਥੇ ਬੇਗਮਪੁਰੇ ਦੀ ਮੰਗ ਕਰਦੇ ਆ, ਜਿੱਥੇ ਸਰਬੱਤ ਦੀ ਗੱਲ ਕਰਦੇ ਆ, ਅਸੀਂ ਮਾਣ ਮਹਿਸੂਸ ਕਰਦੇ ਆ, ਕੈਨੇਡਾ ਤੇ ਪ੍ਰਾਊਡ ਕਰਦੇ ਆ ਕਿ ਸਾਰਾ ਕੁਝ ਹੈਗਾ ਆ। ਤੇ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।